ਕਿ ਲੋੜ ਪਵੇ ਤੇ ਬਾਦਸ਼ਾਹ ਕਹੇ ਵੀ ਜੋ ਜਿੰਨਾ ਵੀ ਚਾਹੀਦਾ ਲੈ ਜਾਓ। ਤੇ ਉਹਨਾਂ ਸਾਰਾ ਅਧਿਐਨ ਕਰਨ ਤੋਂ ਬਾਅਦ ਕਿਹਾ ਕਿ ਦੁਨੀਆ ਦੇ ਵਿੱਚ ਜੇ ਕੋਈ ਚੰਗਾ ਰਾਜ ਜਿੱਥੇ ਹਰ ਮਨੁੱਖ ਸੁਖੀ ਰਹਿ ਰਿਹਾ। ਮੈਂ ਹਰ ਮਨੁੱਖ ਦੀ ਗੱਲ ਕਿਉਂ ਕੀਤੀ ਹੈ? ਵੀ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਰਾਜ ਕਰ ਰਿਹਾ, ਉਦੋਂ ਸਿੱਖਾਂ ਦੀ ਗਿਣਤੀ ਤਾਂ ਬਾਰਾਂ ਪ੍ਰਤੀਸ਼ਤ ਹੈ ਪੰਜਾਬ ਦੇ ਵਿੱਚ। ਜਿਨ੍ਹਾਂ ਦੇ ਉੱਪਰ ਰਾਜ ਕੀਤਾ ਜਾ ਰਿਹਾ ਉਹ ਹਿੰਦੂ ਵੀ ਨੇ ਤੇ ਮੁਸਲਮਾਨ ਵੀ ਨੇ, ਤੇ ਦੋਵੇਂ ਆਪਸ ਦੇ ਵਿੱਚ ਬਣਦੀ ਨਹੀਂ। ਮੁਸਲਮਾਨ ਵੀ ਰਣਜੀਤ ਸਿੰਘ ਦੇ ਰਾਜ 'ਚ ਰਹਿ ਰਹੇ ਨੇ, ਉਹਨਾਂ ਦੇ ਵਾਸਤੇ ਸ਼ਰੀਅਤ ਦੇ ਕਾਨੂੰਨ ਉਹਨਾਂ ਦੇ ਕਾਜ਼ੀਆਂ ਤੇ ਮੁਫਤੀਆਂ ਦੇ ਸਕੂਲ ਚੱਲਦੇ ਨੇ। ਉਹਦੇ ਰਾਜ 'ਚ ਹਿੰਦੂ ਵੀ ਰਹਿ ਰਹੇ ਨੇ, ਉਹਨਾਂ ਦੇ ਧਰਮ 'ਚ ਦਖਲ ਨਹੀਂ ਦਿੱਤਾ ਜਾਂਦਾ, ਉਹਨਾਂ ਦੇ ਸੰਸਕਾਰ ਤੇ ਕਰਮਕਾਂਡ ਜਿਹੜੇ ਨੇ ਪੁਜਾਰੀ ਦੇ ਮੁਤਾਬਕ ਚੱਲਦੇ ਨੇ। ਪਰ ਚਾਲੀ ਸਾਲਾਂ ਦੇ ਵਿੱਚ ਇੱਕ ਵੀ ਫਿਰਕੂ ਦੰਗਾ ਨਹੀਂ ਹੋਇਆ। ਇੱਕ ਇਤਿਹਾਸ ਦੀ ਮਿਸਾਲ ਹੈ। ਰਾਜ ਕਰਨ ਵਾਲੀ ਕੌਮ ਦੀ ਗਿਣਤੀ ਦਸ ਬਾਰਾਂ ਪ੍ਰਤੀਸ਼ਤ ਹੋਵੇ, ਜਿਨ੍ਹਾਂ ਤੇ ਰਾਜ ਕੀਤਾ ਜਾ ਰਿਹਾ ਉਹ ਨੱਬੇ ਪ੍ਰਤੀਸ਼ਤ ਹੋਣ, ਉਹ ਦੋਵੇਂ ਧਿਰਾਂ ਆਪਸ ਦੇ ਵਿੱਚ ਧਾਰਮਿਕ ਤੇ ਵਿਚਾਰਧਾਰਕ ਤੌਰ ਤੇ ਵੰਡੀਆਂ ਹੋਣ, ਤੇ ਇਹਦੇ ਬਾਵਜੂਦ ਆਪਸ 'ਚ ਕੋਈ ਦੰਗਾ ਨਾ ਹੋਵੇ। ਅੱਜ ਜਦੋਂ ਦਾ ਹਿੰਦੁਸਤਾਨ ਬਣਿਆ, ਇਹਦੇ ਉੱਪਰ ਇੱਕ ਕਿਤਾਬ ਲਿਖੀ ਗਈ ਹੈ, ਦੰਗੋਂ ਕਾ ਇਤਿਹਾਸ। ਪੜ੍ਹ ਕੇ ਵੇਖ ਲਿਓ, ਹਰ ਤਰੀਕ ਦੇ ਵਿੱਚ ਦੰਗਾ ਹੁੰਦਾ ਹੈ। ਇੱਥੇ ਪੰਜਾਬ 'ਚ ਨਹੀਂ ਹੋਇਆ ਤੇ ਬਿਹਾਰ 'ਚ ਹੋਵੇਗਾ, ਬਿਹਾਰ ਨਹੀਂ ਤੇ ਰਾਜਸਥਾਨ 'ਚ ਹੋਵੇਗਾ। ਹਰ ਦਿਨ ਇੱਕ ਫਿਰਕੂ ਫਸਾਦ ਹੋ ਰਿਹਾ ਹਿੰਦੁਸਤਾਨ 'ਚ ਤਕਰੀਬਨ। ਰਣਜੀਤ ਸਿੰਘ ਦੇ ਰਾਜ ਦੇ ਵਿੱਚ ਇੱਕ ਵੀ ਨਹੀਂ। ਫਿਰ ਇਹਨਾਂ ਸਾਰੀਆਂ ਗੱਲਾਂ ਨੂੰ ਹੁਣ ਰਣਜੀਤ ਸਿੰਘ ਕਰਦਾ ਕੀ ਸੀ? ਪਹਿਲਾਂ ਮੈਂ ਦੱਸਾਂ ਕਿ ਇਹ ਗੱਲ ਸਾਡੇ ਚੋਂ ਕੱਢੀ ਕਿਵੇਂ ਜਾਂਦੀ ਹੈ। ਇਹ ਤੇ ਮਾਣ ਵਾਲੀ ਗੱਲ ਹੈ ਨਾ, ਅਸੀਂ ਦੁਨੀਆ ਦੇ ਉੱਪਰ ਦਾਅਵੇ ਨਾਲ ਕਹਿੰਦੇ ਕਿ ਸਾਡਾ ਰਾਜ ਐਵੇਂ ਦਾ ਸੀ। ਪਰ ਜਦੋਂ ਸਾਡੇ ਕੋਲ ਸਾਰੀਆਂ ਸਹੂਲਤਾਂ, ਇੱਥੇ ਏਸੀ ਲੱਗੇ, ਘਰ 'ਚ ਏਸੀ ਹੈ, ਗੱਡੀਆਂ ਦੇ ਵਿੱਚ ਏਸੀ ਹੈ, ਕੋਈ ਸਾਨੂੰ ਦੁੱਖ ਨਹੀਂ, ਫਿਰ ਰਾਜ ਕੀ ਕਰਨਾ? ਇਹ ਰਾਜ ਨਹੀਂ। ਨਹੀਂ, ਗੱਲ ਕਿੱਥੇ ਹੁੰਦੀ ਹੈ? ਗੱਲ ਹੁੰਦੀ ਹੈ ਕਿ ਰਾਜ ਤੇ ਆਪਣਾ ਰਾਜ, ਇਹਨਾਂ ਦੋ ਚੀਜ਼ਾਂ 'ਚ ਬਹੁਤ ਅੰਤਰ ਹੈ। ਮਸਕੀਨ ਜੀ ਨੇ ਇੱਕ ਗੱਲ ਬੜੀ ਪਿਆਰੀ ਕਹੀ ਸੀ ਉੱਨੀ ਸੌ ਚੁਰਾਸੀ ਤੋਂ ਬਾਅਦ। ਮਸਕੀਨ ਜੀ ਨੇ ਕਿਹਾ ਸੀ, ਜੇ ਆਪਣਾ ਰਾਜ ਹੁੰਦਾ ਇਹ ਘੱਲੂਘਾਰਾ ਨਾ ਵਾਪਰਦਾ, ਜੇ ਆਪਣਾ ਰਾਜ ਹੁੰਦਾ ਦਿੱਲੀ ਦੇ ਵਿੱਚ ਸਾਡੀ ਨਸਲਕੁਸ਼ੀ ਨਾ ਹੁੰਦੀ, ਜੇ ਆਪਣਾ ਰਾਜ ਹੁੰਦਾ ਤਾਂ ਪੰਜਾਬ ਦੇ ਵਿੱਚ ਪੱਚੀ ਹਜ਼ਾਰ ਲਵਾਰਸ ਲਾਸ਼ਾਂ ਦੀਆਂ ਲਿਸਟਾਂ ਨਾ ਬਣਦੀਆਂ, ਜੇ ਆਪਣਾ ਰਾਜ ਹੁੰਦਾ ਤੇ ਪੰਜਾਬ ਦੇ ਵਿੱਚ ਨੌਜਵਾਨਾਂ ਦੇ ਸਿਰਾਂ ਦੇ ਮੁੱਲ ਨਾ ਪੈਂਦੇ, ਜੇ ਆਪਣਾ ਰਾਜ ਹੁੰਦਾ ਸਾਡੀਆਂ ਬੱਚੀਆਂ ਦੀ ਬੇਪਤੀ ਨਾ ਹੁੰਦੀ। ਸੋ ਰਾਜ ਇੱਕ ਅਹਿਮ ਗੱਲ ਹੈ, ਪਰ ਸਾਡੇ ਮਨ 'ਚ ਕੀ ਸਿਰਜਿਆ ਜਾਂਦਾ ਹੈ? ਪਾਤਸ਼ਾਹ ਕਹਿੰਦੇ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ। ਮੈਨੂੰ ਰਾਜ ਦੀ ਲੋੜ ਵੀ ਨਹੀਂ, ਮੈਨੂੰ ਮੁਕਤੀ ਦੀ ਲੋੜ ਵੀ ਨਹੀਂ।
ਹੁਣ ਕਿਉਂ? ਕਿਉਂਕਿ ਚਰਨ ਕਮਲਾਂ ਦੇ ਨਾਲ ਪ੍ਰੀਤ ਹੈ। ਪਰ ਕਦੀ ਅਸੀਂ ਇਸ ਸਾਰਾ ਸ਼ਬਦ ਨੂੰ ਪੜ੍ਹਨ ਦਾ ਯਤਨ ਕੀਤਾ ਵੀ ਇਹ ਕੇਵਲ ਤੇ ਕੇਵਲ ਇੰਨਾ ਕੁ ਕਿਉਂ ਵਰਤਿਆ ਜਾਂਦਾ ਹੈ? ਅਸੀਂ ਸਾਰਾ ਸ਼ਬਦ ਤੇ ਪੜ੍ਹਨ ਦਾ ਯਤਨ ਕਰੀਏ। ਹੁਣ ਉੱਥੇ ਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਬ੍ਰਹਮ ਮਹੇਸ਼ ਸਿੱਧ ਮੁਨ ਇੰਦਰਾ ਮੋਹਿ ਠਾਕੁਰ ਹੀ ਪੁਕਾਰੇ। ਕਹਿੰਦੇ ਕਿ ਕੋਈ ਆਪਣੇ ਦੇਵਤੇ ਨੂੰ ਪੂਜਦਾ ਹੈ, ਕੋਈ ਆਪਣੇ ਦੇਵਤੇ ਨੂੰ ਪੂਜਦਾ ਹੈ, ਕੋਈ ਆਪਣੇ ਦੇਵਤੇ ਨੂੰ ਪੂਜਦਾ ਹੈ, ਪਰ ਮੇਰਾ ਇਸ਼ਟ ਤਾਂ ਇੱਕ ਹੈ। ਤੇ ਜਿਹੜਾ ਮੇਰਾ ਇਸ਼ਟ ਹੈ ਨਾ, ਜਦੋਂ ਮੇਰਾ ਮਨ ਉਹਦੇ ਨਾਲ ਜੁੜ ਗਿਆ, ਫਿਰ ਮੈਨੂੰ ਕਿਸੇ ਦੁਨਿਆਵੀ ਰਾਜ ਦੀ ਲੋੜ ਨਹੀਂ। ਤੇ ਇੱਕ ਪਾਸੇ ਪਾਤਸ਼ਾਹ ਕਹਿੰਦੇ ਨੇ ਕਿ ਸਭ ਸੁਖਾਲੀ ਮੁਠੀਆਂ ਇਹ ਹੁਆ ਹਲੇਮੀ ਰਾਜ ਜੀਉ। ਇੱਕ ਪਾਸੇ ਭਗਤ ਰਵਿਦਾਸ ਜੀ ਕਹਿ ਰਹੇ ਨੇ ਬੇਗਮਪੁਰਾ ਸ਼ਹਿਰ ਕੋ ਨਾਉ ਦੂਖ ਅੰਧੋ ਨਾਹੀ ਤੇ ਠਾਉ, ਭਾਵੇਂ ਕਿ ਇਹ ਵੀ ਇੱਕ ਆਤਮਿਕ ਅਵਸਥਾ ਹੈ। ਹੁਣ ਇਹਨੂੰ ਸਮਝਣ ਦਾ ਯਤਨ ਕਰੀਏ, ਇਸ ਗੱਲ ਨੂੰ ਸਮਝੀਏ ਜ਼ਰੂਰ, ਫਿਰ ਇਤਿਹਾਸ ਦੀਆਂ ਤੰਦਾਂ ਦਾ ਪਤਾ ਲੱਗੇਗਾ ਕਿ ਰਾਜ ਬੰਦਾ ਸਿੰਘ ਬਹਾਦਰ ਤੋਂ ਲੈ ਕੇ ਰਣਜੀਤ ਸਿੰਘ ਤੱਕ ਕਿਵੇਂ ਸਾਡੇ ਕੋਲ ਆਇਆ, ਕਿਵੇਂ ਸਾਡੀਆਂ ਸ਼ਹਾਦਤਾਂ ਹੋਈਆਂ ਤੇ ਕਿਵੇਂ ਜਾਂਦਾ ਰਿਹਾ, ਸਾਡੀਆਂ ਗਲਤੀਆਂ ਕਿੱਥੇ ਸੀ। ਸੋ ਜਦੋਂ ਗੁਰੂ ਦੀ ਗੋਦ 'ਚ ਬੈਠੇ ਹਾਂ, ਇਹ ਹੈ ਇੱਕ ਆਤਮਿਕ ਮੰਡਲ ਜਿਹਨੂੰ ਕਹਿੰਦੇ ਸਪਿਰਚੁਅਲਿਟੀ। ਗੁਰੂ ਦੇ ਕੋਲ ਦੋਵੇਂ ਚੀਜ਼ਾਂ ਨੇ, ਗੁਰੂ ਦੇ ਕੋਲ ਸਪਿਰਚੁਅਲਿਟੀ ਵੀ ਹੈ, ਇੰਪੀਰੀਅਲਿਜ਼ਮ ਵੀ ਹੈ। ਇਸੇ ਕਰਕੇ ਭੱਟ ਸਾਹਿਬਾਨ ਗੁਰੂ ਨਾਨਕ ਸਾਹਿਬ ਨੂੰ ਕੀ ਕਹਿੰਦੇ ਨੇ? ਕਬ ਕਲਸ ਜਸ ਗਾਵੋ ਗੁਰੂ ਨਾਨਕ ਰਾਜ ਜੋਗ ਜਿਨ ਮਾਨਿਓ। ਰਾਜ ਦੀ ਗੱਲ ਵੀ ਆਈ, ਜੋਗ ਦੀ ਵੀ ਗੱਲ ਹੈ। ਜਿਹਨੂੰ ਭਾਈ ਨੰਦ ਲਾਲ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਾਰੇ ਕਹਿੰਦੇ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ। ਦੁਨੀਆ ਦੇ ਵਿੱਚ ਬਹੁਤ ਸਾਰੇ ਬਾਦਸ਼ਾਹ ਹੋਏ ਹੋਣਗੇ, ਪਰ ਕੋਈ ਬਾਦਸ਼ਾਹ ਇਸ ਪੱਧਰ ਦਾ ਦਰਵੇਸ਼ ਨਹੀਂ ਹੋਇਆ ਕਿ ਆਪਣੀ ਕੌਮ ਦੀ ਝੋਲੀ 'ਚ ਆਪਣੇ ਚਾਰ ਪੁੱਤਰਾਂ ਦੇ ਸਿਰ ਪਾ ਕੇ ਇਹ ਗੱਲ ਕਹਿ ਦਿੱਤੇ ਕੋਈ ਗੱਲ ਨਹੀਂ, ਜਿਹਾਂ ਸ਼ੁੱਧ ਕੇ ਬੱਚਗਾ ਕੁਸ਼ਤਾ ਚਾਰ ਕੇ ਬਾਕੀ ਬਿਮਾਦਸਤ ਪੇਚੀਦਾ ਬਾਤ। ਦੁਨੀਆ 'ਚ ਦਰਵੇਸ਼ ਬਹੁਤ ਹੋਏ ਹੋਣਗੇ, ਪਰ ਕੋਈ ਦਰਵੇਸ਼ ਇਸ ਤਰ੍ਹਾਂ ਦਾ ਬਾਦਸ਼ਾਹ ਨਹੀਂ ਬਣਿਆ ਹੋਵੇਗਾ। ਸੋ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਾਰੇ ਭਾਈ ਨੰਦ ਲਾਲ ਜੀ ਦਾ ਇਹ ਸ਼ਬਦ ਕਿ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਸਾਨੂੰ ਇਹ ਗੱਲ ਸਮਝਾ ਦਿੰਦਾ ਹੈ ਕਿ ਸਿੱਖ ਦੇ ਕੋਲ ਰਾਜ ਵੀ ਹੈ, ਸਿੱਖ ਦੇ ਕੋਲ ਜੋਗ ਵੀ ਹੈ। ਪਰ ਸਿੱਖ ਰਾਜ ਕਦੋਂ ਨਹੀਂ ਚਾਹੁੰਦਾ? ਉਹ ਕਿਸ ਅਵਸਥਾ ਚ ਆ ਕੇ? ਜਦੋਂ ਉਹ ਆਤਮਿਕ ਮੰਡਲ ਦੇ ਉਸ ਦਾਇਰੇ ਦੇ ਵਿੱਚ ਹੈ ਜਿੱਥੇ ਸਭ ਸੁਖਾਲੀ ਮੁੱਠੀਆਂ ਦੀ ਵਿਚਾਰਧਾਰਾ ਕੰਮ ਕਰ ਰਹੀ। ਮੰਨ ਲਓ ਤੁਸੀਂ ਗੁਰੂ ਦੀ ਗੋਦ 'ਚ ਬੈਠੇ ਹੋ, ਬੜਾ ਆਨੰਦ ਆ ਰਿਹਾ, ਪਰ ਜੇ ਕੋਈ ਸਰਕਾਰ ਇਵੇਂ ਦੀ ਹੋਵੇ, ਮੰਨ ਲਓ ਮੁਗਲਾਂ ਦਾ ਰਾਜ ਹੁੰਦਾ, ਤੁਹਾਡੇ ਸਿਰਾਂ ਦੇ ਮੁੱਲ ਪੈ ਰਹੇ ਹੁੰਦੇ ਕਿ ਤੁਸੀਂ ਦਰਬਾਰ ਸਾਹਿਬ ਜਾਂ ਦਰਬਾਰ 'ਚ ਨਹੀਂ ਆ ਸਕਦੇ, ਕੀ ਤੁਸੀਂ ਇੱਥੇ ਜੁੜਦੇ?
ਨਹੀਂ, ਜੁੜਨ ਦਾ ਯਤਨ ਕਰਦੇ ਤਾਂ ਸ਼ਹਾਦਤਾਂ ਦੇ ਪਏ। ਸੋ ਜੇ ਗੁਰੂ ਦੀ ਗੋਦ 'ਚ ਜੁੜੇ ਆ ਤਾਂ ਸਭ ਤੋਂ ਪਹਿਲਾ ਜਿਹੜਾ ਪੱਖ ਹੈ ਉਹ ਇਹ ਹੈ ਕਿ ਅਸੀਂ ਰਾਜ ਸੱਤਾ ਨੂੰ ਮਾਣਿਆ। ਜਿੰਨਾ ਚਿਰ ਤੱਕ ਦੁਨਿਆਵੀ ਤੌਰ ਤੇ, ਜਿਸ ਨੂੰ ਇੰਪੀਰੀਅਲਿਜ਼ਮ ਕਹਿੰਦੇ, ਉਹ ਰਾਜ ਸੱਤਾ ਨਹੀਂ ਹੈ, ਓਨਾ ਚਿਰ ਤੁਸੀਂ ਆਤਮਿਕ ਮੰਡਲ 'ਚ ਪ੍ਰਵੇਸ਼ ਕਰ ਹੀ ਨਹੀਂ ਸਕਦੇ। ਹਾਂ, ਵਿਅਕਤੀ ਤੌਰ ਤੇ ਕਰ ਸਕਦੇ ਹੋ, ਵਿਅਕਤੀਗਤ ਤੌਰ ਤੇ ਕੋਈ ਔਖਾ ਨਹੀਂ ਹੈ। ਗੁਰੂ ਨਾਨਕ ਸਾਹਿਬ ਦੇ ਸਮੇਂ ਸਿੱਧ ਬੈਠੇ ਸੀ ਪਹਾੜਾਂ ਦੇ ਵਿੱਚ, ਆਨੰਦ ਦੇ ਵਿੱਚ ਨੇ, ਸਮਾਧੀਆਂ ਲੱਗੀਆਂ ਨੇ, ਭਗਤੀ ਕਰੀ ਜਾ ਰਹੇ ਨੇ, ਦੁਨੀਆ ਦੇ ਨਾਲ ਕੋਈ ਮਤਲਬ ਨਹੀਂ। ਇਹ ਵਿਅਕਤੀਗਤ ਹੈ, ਇੰਡੀਵਿਜੂਅਲਿਟੀ ਹੈ। ਤੁਸੀਂ ਵੀ ਬਹਿ ਜਾਓ ਘਰ 'ਚ, ਕਿਸੇ ਨੂੰ ਵੋਟ ਪਾਉਣ ਦੀ ਲੋੜ ਨਹੀਂ, ਪਹਾੜ ਦੇ ਵਿੱਚ ਜਾ ਕੇ ਬਹਿ ਜਾਓ, ਜੋ ਮਿਲਦਾ ਹੈ ਖਾ ਲਿਆ, ਇੱਕ ਭਿਕਸ਼ੂ ਦੀ ਤਰ੍ਹਾਂ, ਇੱਕ ਮੌਂਕ ਦੀ ਤਰ੍ਹਾਂ ਜੀਵਨ ਬਤੀਤ ਕਰ ਦਿੱਤਾ, ਬਸ। ਇਹਦਾ ਸਮਾਜ ਨੂੰ ਕੀ ਫਾਇਦਾ ਹੈ? ਤੁਹਾਡੇ ਸਮਾਜ ਦੇ ਵਿੱਚ ਤੁਹਾਡੇ ਨੌਜਵਾਨ ਚਿੱਟੇ ਨਾਲ ਮਰ ਰਹੇ ਹੋਣ, ਤੁਹਾਡੇ ਸਮਾਜ ਦੇ ਵਿੱਚ ਬੀਬੀਆਂ ਦੀ ਬੇਪਤੀ ਹੋ ਰਹੀ ਹੋਵੇ, ਤੁਹਾਡੇ ਸਮਾਜ ਦੇ ਵਿੱਚ ਬੀਬੀਆਂ ਨੂੰ ਨੰਗੀਆਂ ਕਰਕੇ ਗਲੀਆਂ ਦੇ ਵਿੱਚ ਘੁੰਮਿਆ ਫਿਰਿਆ ਜਾਵੇ, ਤੇ ਉੱਥੇ ਤੁਹਾਡੀ ਭਗਤੀ ਕੀ ਗਿਣਤੀ? ਸੋ ਵਿਅਕਤੀਗਤ ਤੌਰ ਤੇ ਇਹ ਵਿਚਾਰ ਠੀਕ ਹੈ ਕਿ ਤੁਸੀਂ ਆਜ਼ਾਦੀ ਦਾ ਆਨੰਦ ਮਾਣ ਸਕਦੇ ਹੋ, ਪਰ ਜਦੋਂ ਸਮੂਹਿਕ ਤੌਰ ਤੇ ਗੱਲ ਆਉਂਦੀ ਹੈ ਤੇ ਗੁਰੂ ਨਾਨਕ ਸਾਹਿਬ ਸਿੱਧਾਂ ਨੂੰ ਹੀ ਸਵਾਲ ਕਰਦੇ ਨੇ, ਕਹਿੰਦੇ ਸਿੱਧ ਛੁਪ ਬੈਠੇ ਪਰਬਤੀ ਕੌਣ ਜਗਤ ਕੋ ਪਾਰ ਉਤਾਰਾ। ਤੁਸੀਂ ਤੇ ਪਹਾੜਾਂ 'ਚ ਲੁੱਕ ਕੇ ਬਹਿ ਗਏ, ਇਹਨਾਂ ਲੋਕਾਂ ਦੀ ਗੱਲ ਕੌਣ ਕਰੇਗਾ ਜਿਨ੍ਹਾਂ ਤੇ ਬਾਬਰ ਚੜ੍ਹ ਕੇ ਆਇਆ। ਤੇ ਇਸੇ ਕਰਕੇ ਪਹਿਲਾ ਸੰਦੇਸ਼ ਸਾਨੂੰ ਗੁਰੂ ਨਾਨਕ ਸਾਹਿਬ ਨੇ ਦਿੱਤਾ ਕਿ ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਉਸ ਰਾਜ ਸੱਤਾ ਦੀ ਵਿਚਾਰਧਾਰਾ ਦੀ ਨੀਂਹ ਧਰ ਦਿੱਤੀ ਕਿ ਪ੍ਰਗਟ ਭਾਵੇਂ ਬਾਅਦ ਚ ਹੋਇਆ, ਰਾਜ ਹੈ ਕਿਵੇਂ ਦਾ। ਪਾਤਸ਼ਾਹ ਨੇ ਸਾਨੂੰ ਦੋ ਗੱਲਾਂ ਸਮਝਾ ਦਿੱਤੀਆਂ। ਬਾਬਰ ਦੇ ਸਮੇਂ ਸਭ ਤੋਂ ਪਹਿਲਾਂ ਹਾਰ ਦਾ ਅਧਿਐਨ ਕੀਤਾ ਕਿ ਇੱਥੇ ਥੋੜ੍ਹੀ ਜਿਹੀ ਫੌਜ ਲੈ ਕੇ ਆਇਆ ਬਾਬਰ, ਇੱਥੇ ਸਾਰੇ ਹਿੰਦੁਸਤਾਨ ਤੇ ਕਾਬਜ਼ ਕਿਵੇਂ ਹੋ ਗਿਆ, ਇਹਦੇ ਕਾਰਨ ਕੀ ਸੀ? ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਕਾਰਨਾਂ ਦੀ ਤਫਤੀਸ਼ ਕੀਤੀ ਕਿ ਇਹਨਾਂ ਕਾਰਨਾਂ ਨੂੰ ਸਮਝਿਆ ਜਾਵੇ ਕਿ ਇੱਕ ਬੰਦਾ ਮੰਨ ਲਓ ਮੁਹੰਮਦ ਬਿਨ ਕਾਸਿਮ ਸੱਤ ਸੌ ਦਸ ਦੇ ਵਿੱਚ ਉਹ ਬੰਦਾ ਪੰਜ ਸੌ ਬੰਦਾ ਲੈ ਕੇ ਆਉਂਦਾ, ਪੰਜ ਸੌ ਵਿਅਕਤੀਆਂ ਦੀ ਫੌਜ, ਤੇ ਸਾਰਾ ਹਿੰਦੁਸਤਾਨ ਫਤਿਹ ਕਰਕੇ ਚਲਾ ਜਾਂਦਾ। ਦਸ ਸੌ ਪੱਚੀ ਚ ਮਹਿਮੂਦ ਗਜ਼ਨਵੀ ਆਉਂਦਾ ਹੈ ਤੇ ਉਹ ਵੇਖਦਾ ਹੈ ਕਿ ਲੋਕ ਬੜੇ ਨੇ ਅੱਗੇ, ਮੰਦਰਾਂ ਦੇ ਵਿੱਚ ਤਾਂ ਭੀੜਾਂ ਦੀਆਂ ਭੀੜਾਂ ਨੇ, ਜੇ ਇਹਨਾਂ ਨੇ ਮੁਕਾਬਲਾ ਕੀਤਾ ਤੇ ਮੇਰੀ ਤੇ ਥੋੜ੍ਹੀ ਜਿਹੀ ਫੌਜ ਨੂੰ ਇੱਕ ਇੱਕ ਬੰਦੇ ਦੇ ਬਰਾਬਰ ਵੀਹ ਵੀਹ ਪੱਚੀ ਪੱਚੀ ਬੰਦੇ ਨੇ, ਗਿਣਤੀ ਇੰਨੀ ਜ਼ਿਆਦਾ ਹੈ। ਉਹਦਾ ਇੱਕ ਸੈਨਾਪਤੀ ਸੀ ਤਿਲਕ, ਇਹਦਾ ਜ਼ਿਕਰ ਬਕਾਇਦਾ ਤੌਰ ਤੇ ਜਵਾਹਰ ਲਾਲ ਨਹਿਰੂ ਨੇ ਆਪਣੀ ਕਿਤਾਬ ਡਿਸਕਵਰੀ ਆਫ ਇੰਡੀਆ 'ਚ ਵੀ ਕੀਤਾ ਇਸ ਗੱਲ ਦਾ। ਇੱਥੋਂ ਦੇ ਲੋਕਾਂ ਦੀ ਮਾਨਸਿਕਤਾ ਵੇਖੋ, ਇੱਥੋਂ ਦਾ ਇੱਕ ਉਹਦਾ ਸਾਥੀ ਬਣਿਆ ਬ੍ਰਾਹਮਣ, ਨਾਮ ਉਹਦਾ ਤਿਲਕ, ਮਹਿਮੂਦ ਗਜ਼ਨਵੀ ਨੂੰ ਕਹਿੰਦਾ ਹੈ, ਕਹਿੰਦਾ ਬਾਦਸ਼ਾਹ ਸਲਾਮਤ, ਇਹ ਲੋਕ ਗਊ ਦੇ ਪੁਜਾਰੀ ਨੇ ਤੇ ਇਹਨਾਂ ਨੂੰ ਜਿੱਤਣ ਦਾ ਸਭ ਤੋਂ ਸੌਖਾ ਤਰੀਕਾ ਕਿ ਆਪਣੀ ਫੌਜ ਦੇ ਅੱਗੇ ਪੰਜ ਸੌ ਗਊਆਂ ਲਾ ਕੇ ਉਹਨਾਂ ਨੂੰ ਅੱਗੇ ਅੱਗੇ ਤੋਰੋ, ਇਹਨਾਂ ਮੱਥੇ ਟੇਕੀ ਜਾਣੇ, ਤੁਸੀਂ ਸਿਰ ਵੱਢੀ ਜਾਓ। ਉਹ ਕੁਝ ਹੋਇਆ, ਇਤਿਹਾਸ ਨੂੰ ਪੜ੍ਹ ਕੇ ਵੇਖੋ।
ਫੌਜ ਦੀ ਗਿਣਤੀ ਘੱਟ ਸੀ। ਹੁਣ ਗੁਰੂ ਨਾਨਕ ਸਾਹਿਬ ਨੇ ਸਾਰੀ ਗੱਲ ਦਾ ਅਧਿਐਨ ਕੀਤਾ ਵੀ ਨਹੀਂ, ਇਹ ਲੋਕ ਜੰਤਰ ਮੰਤਰ ਤੰਤਰ ਟੇਵਿਆਂ ਦੇ ਉੱਪਰ ਇੰਨਾ ਵਿਸ਼ਵਾਸ ਰੱਖਦੇ ਨੇ, ਮੈਦਾਨੇ ਜੰਗ ਦੇ ਵਿੱਚ ਇਹ ਕਰਮ ਯੁੱਧ ਲੜਨ ਦੇ ਕਾਬਿਲ ਹੈ ਹੀ ਨਹੀਂ। ਅੱਜ ਵੀ ਇਹੀ ਕੁਝ ਹੋ ਰਿਹਾ ਜੀ। ਅਖਬਾਰ ਆਉਂਦੀ ਘਰ ਦੇ ਵਿੱਚ, ਦੱਸ ਦਿਓ ਮੈਨੂੰ, ਸਭ ਤੋਂ ਪਹਿਲਾਂ ਰਾਸ਼ੀਫਲ ਵੇਖਦੇ ਹੋ ਤੁਸੀਂ? ਵੇਖਦੇ ਹੋ ਨਾ? ਤੇ ਅਖਬਾਰ ਦੇ ਵਿੱਚ ਦੋ ਤਰ੍ਹਾਂ ਦੇ ਰਾਸ਼ੀਫਲ ਹੁੰਦੇ ਨੇ। ਜਿਹੜੀਆਂ ਪੰਜਾਬੀ ਅਖਬਾਰਾਂ ਨੇ ਉਹਦੇ ਵਿੱਚ ਰਾਸ਼ੀਫਲ ਜਿਹੜਾ ਹੁੰਦਾ ਹੈ ਤੁਹਾਡੇ ਨਾਮ ਦੇ ਅੱਖਰ ਦੇ ਹਿਸਾਬ ਦੇ ਨਾਲ ਹੁੰਦਾ ਹੈ ਕਿ ਸੱਸੇ ਤੇ ਗੱਗੇ ਦੀ ਕੁੰਭ ਰਾਸ਼ੀ, ਰਾਰੇ ਦੀ ਤੁਲਾ ਰਾਸ਼ੀ। ਤੇ ਜੇ ਇਹ ਚੀਜ਼ਾਂ ਸੱਚੀਆਂ ਹੋਣ ਤੇ ਫਿਰ ਰਾਮ ਤੇ ਰਾਵਣ ਦੀ ਰਾਸ਼ੀ ਇੱਕ ਹੈ, ਫਿਰ ਕੰਸ ਤੇ ਕ੍ਰਿਸ਼ਨ ਦੀ ਰਾਸ਼ੀ ਇੱਕ ਹੈ, ਫਿਰ ਓਸਾਮਾ ਬਿਨ ਲਾਦੇਨ ਦੀ ਤੇ ਓਬਾਮਾ ਦੀ ਰਾਸ਼ੀ ਇੱਕ ਹੈ। ਅੰਗਰੇਜ਼ੀ ਅਖਬਾਰਾਂ 'ਚ ਹੋਰੋਸਕੋਪ ਜਿਹੜੀ ਹੁੰਦੀ ਹੈ ਉਹ ਜਨਮ ਦੀ ਤਰੀਕ ਦੇ ਨਾਲ ਛਪਦੀ ਹੈ ਤੇ ਇੱਕ ਮਿੰਟ ਦੇ ਵਿੱਚ ਦੁਨੀਆ ਦੇ ਵਿੱਚ ਤਕਰੀਬਨ ਬਾਈ ਸੌ ਤੋਂ ਵੱਧ ਬੱਚੇ ਜਨਮ ਲੈ ਰਹੇ ਨੇ। ਕੀ ਸਾਰੇ ਰਾਜੇ ਬਣਨਗੇ? ਨਹੀਂ। ਇਹ ਸਾਡੀ ਮਾਨਸਿਕਤਾ ਹੈ। ਹੁਣ ਜਦੋਂ ਬਾਬਰ ਚੜ੍ਹ ਕੇ ਆਇਆ, ਇੱਥੋਂ ਦੇ ਲੋਕਾਂ ਨੇ ਕਿਹਾ ਨਹੀਂ, ਸਾਡੇ ਕੋਲ ਪੀਰ ਫਕੀਰ, ਸਾਡੇ ਕੋਲ ਜੰਤਰ ਮੰਤਰ ਤੰਤਰ ਹਵਨ, ਸਾਡੇ ਕੋਲ ਧਾਰਮਿਕ ਤੌਰ ਤੇ ਇੰਨਾ ਮਸਾਲਾ ਪਿਆ, ਜੰਗ ਲੜਨ ਦੀ ਲੋੜ ਕੀ ਹੈ, ਮੰਤਰ ਪੜ੍ਹਨੇ ਫੌਜ ਅੰਨ੍ਹੀ ਹੋ ਜਾਂਦੀ ਹੈ। ਤੇ ਹੁਣ ਇੱਕ ਗੱਲ ਖਿਆਲ ਕਰੋ, ਵੋਟਾਂ ਦੇ ਦਿਨ ਨੇ ਜੀ, ਵੋਟਾਂ ਚੱਲ ਰਹੀਆਂ, ਜੇ ਇਹਨਾਂ ਬਾਬਿਆਂ ਦੇ ਕੋਲ, ਇਹਨਾਂ ਜੰਤਰਾਂ ਮੰਤਰਾਂ ਵਾਲਿਆਂ ਦੇ ਕੋਲ ਕੁਝ ਹੋਵੇ ਤਾਂ ਆ ਲੀਡਰਾਂ ਨੂੰ ਘਰ ਘਰ ਜਾ ਕੇ ਤਰਲੇ ਕੱਢਣ ਦੀ ਕੀ ਲੋੜ ਹੈ? ਇੱਕ ਬਾਬੇ ਕੋਲ ਜਾਣ ਤੇ ਜੰਤਰ ਮੰਤਰ ਦੇ ਨਾਲ ਦੂਜੇ ਉਮੀਦਵਾਰ ਦਾ ਨੁਕਸਾਨ ਕਰਾ ਦੇਣ। ਕਿਉਂ ਫਿਰ ਲੋਕਾਂ ਦਾ ਇੰਨਾ ਪੈਸਾ ਇਲੈਕਸ਼ਨ 'ਚ ਡੋਲਿਆ ਜਾਂਦਾ ਹੈ? ਜੇ ਹੋਣ ਇਹ ਬਾਬਿਆਂ ਦੇ ਪੱਲੇ ਕੁਛ। ਕੇਵਲ ਤੇ ਕੇਵਲ ਸਾਨੂੰ ਮਾਨਸਿਕ ਤੌਰ ਤੇ ਗੁਲਾਮ ਬਣਾਇਆ ਜਾਂਦਾ ਹੈ। ਮੈਂ ਵੇਖਦਾ ਕਿ ਇੰਨੀ ਜ਼ਿਆਦਾ ਮਾਨਸਿਕਤਾ ਘਟੀਆ ਹੋ ਚੁੱਕੀ ਹੈ। ਮੈਂ lecture ਕਰਨ ਵਾਸਤੇ ਗਿਆ ਮਾਲਵੇ ਦੇ ਵਿੱਚ, ਤੇ ਜਦੋਂ ਮੈਂ lecture ਕਰਕੇ ਬਾਹਰ ਆਇਆ ਤੇ ਬਹੁਤ ਸਾਰੇ ਵੀਰ ਆਪਣਾ ਕਾਰਡ ਦੇ ਦਿਓ ਜੀ, ਕਾਰਡ ਦੇ ਦਿਓ, ਜਿਹੜੇ ਵਿਜ਼ਿਟਿੰਗ ਕਾਰਡ ਹੁੰਦੇ ਆ, ਟੈਲੀਫੋਨ ਵਗੈਰਾ ਲਿਖਿਆ ਹੁੰਦਾ ਹੈ। ਤੇ ਮੈਂ ਕਾਰਡ ਵੰਡੀ ਗਿਆ ਤੇ ਮੈਂ ਸੋਚਿਆ ਕਿ ਇਹਨਾਂ ਸਾਰਿਆਂ ਨੇ lecture ਕਰਾਉਣਾ ਨਾ, ਵੀ ਇੱਥੇ ਤੇ ਮੇਰਾ ਫੋਨ ਨੰਬਰ ਹੀ ਲਿਖਿਆ। ਤੇ ਮੇਰਾ ਇੱਕ ਦੋਸਤ ਸੀਗਾ ਉਸ ਇਲਾਕੇ ਦਾ, ਮੈਂ ਕਿਹਾ ਗੁਰਪ੍ਰੀਤ ਇਹਨਾਂ ਨੇ lecture ਕਰਾਉਣਾ? ਕਹਿੰਦਾ ਨਹੀਂ ਵੀਰ ਜੀ, ਕਾਰਡ ਭੁੱਕੀ ਖਾਣ ਲਈ ਵਰਤਿਆ ਜਾਂਦਾ। ਕਹਿੰਦਾ ਇੱਥੇ ਟੌਰ ਹੀ ਉਹਦਾ ਹੁੰਦਾ ਹੈ। ਕਹਿੰਦਾ ਕਿਤੇ ਗੱਲ ਤੇ ਕਰਕੇ ਵੇਖੋ, ਕਿਤੇ ਜਦੋਂ ਆਪਸ 'ਚ ਗੱਲਾਂ ਕਰਦੇ ਨਾ, ਕਹਿੰਦੇ ਫਲਾਣਾ ਜਿਹੜਾ ਨਾ ਉਹ ਬਾਦਲ ਸਾਹਿਬ ਦੇ ਕਾਰਡ ਨਾਲ ਖਾਂਦਾ ਈ, ਫਲਾਣੇ ਦੇ ਕੋਲ ਫਲਾਣੇ ਮੰਤਰੀ ਦਾ ਕਾਰਡ ਹੀ ਉਹਦੇ ਨਾਲ ਖਾਂਦਾ ਈ। ਆਹ ਸਾਡੀ ਰਵਾਇਤ ਬਣ ਗਈ। ਅਸੀਂ ਡਿੱਗ ਕਿੱਥੇ ਰਹੇ ਇਹ ਤਾਂ ਵੇਖੀਏ, ਸਾਡੇ ਹਾਲਾਤ ਕੀ ਬਣਦੇ ਜਾ ਰਹੇ। ਕਾਰਨ ਰਾਜ ਉਹਨਾਂ ਲੋਕਾਂ ਦੇ ਕੋਲ ਹੈ ਜਿਨ੍ਹਾਂ ਲੋਕਾਂ ਨੂੰ ਰਾਜ ਦੇ ਵਿੱਚ ਰਹਿ ਰਹੇ ਲੋਕਾਂ ਦੀ ਕੋਈ ਪਰਵਾਹ ਨਹੀਂ।
ਜਿਨ੍ਹਾਂ ਲੋਕਾਂ ਨੂੰ ਰਾਜ ਸੱਤਾ ਚਲਾਉਣ ਦੇ ਨਾਲ ਮਤਲਬ ਨਹੀਂ, ਸਭ ਕੁਝ ਪਰਿਵਾਰਵਾਦ ਵਾਸਤੇ ਕੀਤਾ ਜਾ ਰਿਹਾ। ਇੱਕ ਬਿਜ਼ਨਸ ਹੈ, ਇਲੈਕਸ਼ਨ ਚ ਲਾਏ ਜਾਂਦੇ ਨੇ, ਫਿਰ ਪੰਜ ਸਾਲ ਕਮਾਏ ਜਾਂਦੇ ਨੇ। ਇੱਕ ਬਿਜ਼ਨਸ, ਇੱਕ ਵਪਾਰ ਤੋਂ ਵੱਧ ਕੁਝ ਨਹੀਂ। ਮੇਰੀਆਂ ਗੱਲਾਂ ਕੌੜੀਆਂ ਲੱਗਦੀਆਂ ਹੁੰਦੀਆਂ ਕਿਉਂਕਿ ਮੈਂ ਸਾਹਮਣੇ ਵੀ ਕਹਿ ਦਿੰਦਾ, ਜਦੋਂ ਮੇਰੇ ਕੋਲ ਵੀ ਲੀਡਰ ਬੈਠੇ ਹੁੰਦੇ ਨੇ, ਮੈਂ ਉਦੋਂ ਵੀ ਇਹੀ ਗੱਲਾਂ ਕਰਦਾ ਕਿ ਇੱਕ ਵਪਾਰ ਹੈ, ਥੋੜੇ ਦਿਨ ਲਾ ਲਓ, ਬਾਅਦ ਚ ਪੰਜ ਸਾਲ ਕਮਾ ਲਓ, ਇਹਦੇ ਤੋਂ ਵੱਧ ਕੁਝ ਨਹੀਂ। ਖੈਰ, ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਅਧਿਐਨ ਕਰਕੇ ਸਾਡੇ ਸਾਹਮਣੇ ਇਹ ਗੱਲ ਰੱਖ ਦਿੱਤੀ ਕਿ ਕੋਟੀ ਹੂ ਪੀਰ ਵਰਜ ਰਹਾਏ ਜਾਂ ਮੀਰ ਸੁਣਿਆ ਧਾਇਆ। ਜਦੋਂ ਬਾਬਰ ਮੀਰ, ਮੀਰ ਫਾਰਸੀ ਦਾ ਸ਼ਬਦ ਹੈ ਔਰ ਇਹਦਾ ਅਰਥ ਹੁੰਦਾ ਹੈ ਅਮੀਰ, ਬਾਦਸ਼ਾਹ। ਪੀਰ ਵੀ ਫਾਰਸੀ ਦਾ ਸ਼ਬਦ ਹੈ, ਉਹਦਾ ਭਾਵ ਹੁੰਦਾ ਹੈ ਫਕੀਰ, ਰੂਹਾਨੀ ਤੌਰ ਤੇ ਕੋਈ ਬੜਾ ਉੱਚਾ ਵਿਅਕਤੀ। ਗੁਰੂ ਨਾਨਕ ਸਾਹਿਬ ਕਹਿੰਦੇ ਮੀਰ ਚੜ੍ਹ ਕੇ ਆ ਰਿਹਾ, ਬਾਦਸ਼ਾਹ ਆ ਰਿਹਾ, ਇੱਥੋਂ ਦੇ ਲੋਕ ਪੂਜਾ ਪਾਠ ਹਵਨ ਤੇ ਕਬਰਾਂ ਦੇ ਉੱਪਰ ਮੱਥੇ ਟੇਕ ਰਹੇ ਨੇ। ਕਾਹਦੇ ਕਰਕੇ? ਉਹਦੀ ਆ ਰਹੀ ਫੌਜ ਅੰਨ੍ਹੀ ਹੋ ਜਾਏਗੀ। ਹੋਇਆ ਕੀ? ਪਾਤਸ਼ਾਹ ਕਹਿੰਦੇ ਕੋਈ ਮੁਗਲ ਨਾ ਹੋਆ ਅੰਧਾ, ਕਿਨੇ ਨਾ ਪਰਚਾ ਲਾਇਆ, ਥਾਨ ਮੁਕਾਮ ਚੱਲੇ ਬਿਜ ਮੰਦਰ, ਮੁੱਛ ਮੁੱਛ ਕੋਈ ਰੁਰ ਲਾਇਆ। ਉਹ ਤਲਵਾਰ ਚਲਾਉਂਦਾ ਰਿਹਾ, ਇਹ ਮੰਤਰ ਪੜ੍ਹਦੇ ਰਹੇ। ਹੋਇਆ ਕਿ ਸਾਰਾ ਹਿੰਦੁਸਤਾਨ ਗੁਲਾਮ ਹੋ ਗਿਆ। ਫਿਰ ਗੁਰੂ ਨਾਨਕ ਸਾਹਿਬ ਨੇ ਦੱਸਿਆ ਕਿ ਨਹੀਂ, ਇਹਨਾਂ ਦੋਵਾਂ ਚੀਜ਼ਾਂ ਨੂੰ, ਜਿਹੜੀ ਗੱਲ ਅੱਜ ਸਮਝਣ ਦੀ ਲੋੜ ਹੈ, ਮੀਰੀ ਤੇ ਪੀਰੀ ਦੇ ਤਵਾਜ਼ਨ ਦੀ ਬੜੀ ਲੋੜ ਹੈ। ਮੀਰੀ ਤੇ ਪੀਰੀ ਸ਼ਬਦ ਸੰਸਕ੍ਰਿਤ ਦੇ ਗ੍ਰੰਥਾਂ 'ਚ ਪਹਿਲਾਂ ਵੀ ਆਉਂਦਾ ਸੀ, ਪਰ ਇਕੱਠਾ ਗੁਰੂ ਨਾਨਕ ਸਾਹਿਬ ਨੇ ਕੇਵਲ ਗੁਰੂ ਗ੍ਰੰਥ ਸਾਹਿਬ 'ਚ ਵਰਤ ਕੇ ਸਾਨੂੰ ਸਮਝਾਇਆ ਕਿ ਇਹਦੀ ਲੋੜ ਕੀ ਹੈ। ਜੇ ਪੀਰ ਦੇ ਕੋਲ ਮੀਰੀ ਨਹੀਂ ਹੋਵੇਗੀ, ਉਹ ਕਾਇਰ ਹੋ ਜਾਵੇਗਾ। ਮੰਨ ਲਓ ਜੇ ਕੋਈ ਰੂਹਾਨੀ ਤੌਰ ਤੇ ਉੱਚ ਆਤਮਿਕ ਅਵਸਥਾ ਵਾਲਾ ਵਿਅਕਤੀ ਹੈ ਤੇ ਉਹਦੇ ਕੋਲ ਕਿਸੇ ਤਰ੍ਹਾਂ ਦੀ ਤਾਕਤ ਨਹੀਂ ਹੈ, ਉਹ ਕਾਇਰ ਹੋ ਜਾਵੇਗਾ, ਡਰਪੋਕ ਹੋ ਜਾਵੇਗਾ। ਪਰ ਜੇਕਰ ਮੀਰ ਦੇ ਕੋਲ ਪੀਰੀ ਨਹੀਂ ਹੈ, ਕਿ ਬਾਦਸ਼ਾਹ ਦੇ ਕੋਲ ਧਰਮ ਨਹੀਂ ਹੈ, ਉਹ ਫਿਰ ਕਾਇਰ ਨਹੀਂ ਹੋਵੇਗਾ, ਉਹ ਜ਼ਾਲਿਮ ਬਣ ਜਾਵੇਗਾ। ਸੋ ਇਹਨਾਂ ਚੀਜ਼ਾਂ ਦੇ ਤਵਾਜ਼ਨ ਦੀ ਇੰਨੀ ਲੋੜ ਹੈ ਕਿ ਸਾਨੂੰ ਸਪਸ਼ਟ ਸਮਝਾ ਦਿੱਤਾ ਕਿ ਰਾਜਨੀਤੀ ਘੋੜਾ ਹੈ, ਧਰਮ ਇਹਦਾ ਸਵਾਰ ਹੈ। ਜੇਕਰ ਰਾਜਨੀਤੀ ਨੂੰ ਧਰਮ ਦੇ ਅਸੂਲਾਂ ਦੇ ਅਨੁਸਾਰ ਚਲਾਓਗੇ ਤਾਂ ਤੁਸੀਂ ਲੋਕਾਂ ਦਾ ਭਲਾ ਕਰ ਸਕਦੇ ਹੋ, ਫਿਰ ਹਲੇਮੀ ਰਾਜ ਦਾ ਸੰਕਲਪ ਸਿਰਜਿਆ ਜਾ ਸਕਦਾ। ਪਰ ਜੇਕਰ ਧਰਮ ਨੀਵਾਂ ਚਲਾ ਗਿਆ ਤੇ ਰਾਜਨੀਤੀ ਉੱਪਰ ਆ ਗਈ, ਫਿਰ ਜੋ ਕੁਝ ਪੰਜਾਬ 'ਚ ਹੋ ਰਿਹਾ ਫਿਰ ਤਾਂ ਇਹੀ ਕੁਝ ਵਾਪਰੇਗਾ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਮੀਰੀ ਔਰ ਪੀਰੀ ਦੇ ਸੰਕਲਪ ਨੂੰ ਸਾਡੇ ਸਾਹਮਣੇ ਦੱਸ ਦਿੱਤਾ, ਛੇਵੇਂ ਪਾਤਸ਼ਾਹ ਨੇ ਪ੍ਰਗਟ ਕਰ ਦਿੱਤਾ। ਅਕਾਲ ਤਖਤ ਸਾਹਿਬ, ਅਕਾਲ ਤਖਤ ਸਾਹਿਬ ਦੇ ਰੂਪ 'ਚ ਗੁਰੂ ਪਾਤਸ਼ਾਹ ਨੇ ਮੀਰੀ ਤੇ ਪੀਰੀ ਦਾ ਸੰਕਲਪ ਸਾਡੇ ਸਾਹਮਣੇ ਰੱਖ ਦਿੱਤਾ। ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਵੇਖੋ ਤੁਸੀਂ, ਗੁੰਬਦ ਉੱਚਾ ਹੈ। ਤੁਸੀਂ ਇੱਕ ਗੱਲ ਹੋਰ ਵੇਖੋ ਕਿ ਅਕਾਲ ਤਖਤ ਸਾਹਿਬ ਦੇ ਵਿੱਚ ਰੱਖੇ ਗਏ ਗੁਰੂ ਗ੍ਰੰਥ ਸਾਹਿਬ ਦੀ ਤੁਸੀਂ ਪਰਿਕਰਮਾ ਨਹੀਂ ਕਰ ਸਕਦੇ।
ਇੱਥੋਂ ਤੱਕ ਕਿ ਹੁਣ ਤਾਂ ਚੁਰਾਸੀ ਤੋਂ ਬਾਅਦ, ਢਾਉਣ ਤੋਂ ਬਾਅਦ, ਘੱਲੂਘਾਰੇ ਤੋਂ ਬਾਅਦ ਜਦੋਂ ਨਵਾਂ ਉਸਾਰਿਆ ਗਿਆ, ਉਹਦੇ ਆਲੇ ਦੁਆਲੇ ਪਰਿਕਰਮਾ ਬਣ ਗਈ। ਵੈਸੇ ਤਖਤ ਦੇ ਦੁਆਲੇ ਪਰਿਕਰਮਾ ਵੀ ਨਹੀਂ ਸੀ। ਉਹ ਸਿਰਫ ਸਾਡੀ ਰਾਜਨੀਤਿਕ ਸੱਤਾ ਦਾ ਪ੍ਰਤੀਕ ਤਖਤ ਹੈ ਸਾਡੀ ਮਰਿਆਦਾ ਦੇ ਅਨੁਸਾਰ। ਉਹ ਪੂਜਣ ਵਾਲੀ ਜਗ੍ਹਾ ਨਹੀਂ ਜਿਵੇਂ ਬਣਾ ਦਿੱਤੀ ਗਈ ਹੈ। ਉਹ ਸਾਡੀ ਰਾਜਨੀਤਿਕ ਨੁਮਾਇੰਦਗੀ ਕਰਨ ਵਾਲਾ, ਉਹ ਦੁਨੀਆ ਦੀ ਕਿਸੇ ਵੀ ਜ਼ਾਲਮ ਤਖਤ ਦੇ ਖਿਲਾਫ ਆਵਾਜ਼ ਉੱਥੋਂ ਹੀ ਉਠਾਈ ਜਾ ਸਕਦੀ ਹੈ। ਤਖਤ ਤੇ ਗੁਰਦੁਆਰੇ ਚ ਅੰਤਰ ਹੁੰਦਾ ਹੈ। ਇਸੇ ਕਰਕੇ ਜਦੋਂ ਦੀ ਅਰਦਾਸ 'ਚ ਖੜੇ ਹੁੰਦੇ ਆ, ਅਸੀਂ ਕਹਿੰਦੇ ਆ ਪੰਜਾਂ ਤਖਤਾਂ ਤੇ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ। ਤਖਤ ਤੇ ਗੁਰਦੁਆਰਾ ਅਲੱਗ-ਅਲੱਗ ਚੀਜ਼ ਹੈ, ਇੱਕੋ ਚੀਜ਼ ਨਹੀਂ ਹੈ। ਤਖਤ ਤੋਂ ਸਾਡੇ ਰਾਜਨੀਤਿਕ ਸੰਘਰਸ਼ ਸ਼ੁਰੂ ਵੀ ਹੁੰਦੇ ਨੇ, ਤਖਤ ਤੋਂ ਸਾਡੇ ਸੰਘਰਸ਼ ਲੜੇ ਵੀ ਜਾਂਦੇ ਨੇ, ਤੇ ਤਖਤ ਦੇ ਉੱਪਰੋਂ ਅਸੀਂ ਦੁਨੀਆ ਦੇ ਕਿਸੇ ਜ਼ਾਲਮ ਤਖਤ ਨੂੰ ਵੰਗਾਰਦੇ ਵੀ ਹਾਂ। ਇਹ ਸਾਡਾ ਤਖਤ ਸੀ। ਤੇ ਛੇਵੇਂ ਪਾਤਸ਼ਾਹ ਨੇ ਪ੍ਰਗਟ ਕਰਕੇ ਇਹ ਗੱਲ ਦੱਸ ਦਿੱਤੀ, ਜਦੋਂ ਸੁਰ ਸਿੰਘ ਪਿੰਡ ਦੇ ਰਹਿਣ ਵਾਲੇ ਢਾਡੀ ਨੱਥਮਲ ਤੇ ਅਬਦੁੱਲਾ ਨੇ ਇੱਕ ਵਾਰ ਪੜ੍ਹੀ ਨਾ, ਤੇ ਉਦੋਂ ਇਹ ਗੱਲ ਸਪਸ਼ਟ ਕਰ ਦਿੱਤੀ ਕਿ ਗੁਰੂ ਨਾਨਕ ਸਾਹਿਬ ਨੇ ਮੀਰੀ ਤੇ ਪੀਰੀ ਦੀ ਗੱਲ ਕੀਤੀ ਸੀ ਕਿ ਇਹਨਾਂ ਦੇ ਵਿੱਚ ਨੇੜਤਾ ਕਿੰਨੀ ਹੋਵੇ, ਦੂਰੀ ਕਿੰਨੀ ਹੋਵੇ। ਮੈਂ ਉਸ ਸੰਕਲਪ ਨੂੰ ਪ੍ਰਗਟ ਕਰ ਦਿੱਤਾ, ਪਰ ਇਹਦੀ ਨੁਮਾਇੰਦਗੀ ਕੌਣ ਕਰ ਸਕਦਾ? ਹੁਣ ਗੱਲ ਇਹਦੀ ਆ ਗਈ ਵੀ ਅਕਾਲ ਤਖਤ ਸਾਹਿਬ ਦੀ ਨੁਮਾਇੰਦਗੀ ਕਿਵੇਂ ਦਾ ਵਿਅਕਤੀ ਕਰ ਸਕਦਾ? ਢਾਡੀ ਨੱਥਮਲ ਤੇ ਅਬਦੁੱਲਾ ਨੇ ਜਿਹੜੀ ਵਾਰ ਪੜ੍ਹੀ ਹੈ, ਇਹਦੇ ਵਿੱਚ ਇਹਦਾ ਜਵਾਬ ਮਿਲਦਾ ਹੈ। ਉਹਨਾਂ ਨੇ ਉੱਥੇ ਅਕਾਲ ਤਖਤ ਸਾਹਿਬ ਤੇ ਖਲੋ ਕੇ ਵਾਰ ਪੜ੍ਹੀ, ਦੋ ਤਲਵਾਰੀ ਬੱਧੀਆਂ, ਇੱਕ ਮੀਰ ਦੀ ਇੱਕ ਪੀਰ ਦੀ, ਇੱਕ ਅਜ਼ਮਤ ਦੀ ਇੱਕ ਰਾਜ਼ ਦੀ, ਇੱਕ ਰਾਖੀ ਕਰੇ ਵਜ਼ੀਰ ਦੀ, ਹਿੰਮਤ ਬਾਹਾਂ ਕੋਟਗੜ੍ਹ ਦਰਵਾਜ਼ਾ ਬਲਖ ਫਕੀਰ ਦੀ, ਨਾਲ ਸਿਪਾਹੀ ਨੀਲ ਨਾਲ ਮਾਰ ਦੁਸ਼ਟਾਂ ਕਰੇ ਤਾਕੀਰ ਦੀ, ਪੱਗ ਤੇਰੀ ਕੀ ਜਹਾਂਗੀਰ ਦੀ। ਇਹ ਵਾਰ ਪੜ੍ਹੀ ਉਹਨਾਂ ਨੇ। ਹੁਣ ਇਹ ਹੈ ਕਿ ਨੁਮਾਇੰਦਗੀ ਕੌਣ ਕਰ ਸਕਦਾ? ਜਹਾਂਗੀਰ ਹਿੰਦੁਸਤਾਨ ਦਾ ਬਾਦਸ਼ਾਹ, ਗੁਰੂ ਪਾਤਸ਼ਾਹ ਸਿੱਖਾਂ ਦੇ ਸੱਚੇ ਪਾਤਸ਼ਾਹ ਨੇ। ਪਰ ਤੁਲਨਾ ਜਦੋਂ ਅਕਾਲ ਤਖਤ ਸਾਹਿਬ ਪ੍ਰਗਟ ਕੀਤਾ ਗਿਆ, ਢਾਡੀਆਂ ਨੇ ਤੁਲਨਾ ਕਰ ਦਿੱਤੀ ਕਿ ਤੇਰੀ ਪੱਗ ਦੇ ਸਾਹਮਣੇ ਜਹਾਂਗੀਰ ਦੀ ਪੱਗ ਕੋਈ ਅਹਿਮੀਅਤ ਨਹੀਂ ਰੱਖਦੀ। ਇੱਥੇ ਕੱਪੜੇ ਦੀ ਗੱਲ ਨਹੀਂ ਕੀਤੀ ਗਈ ਕਿ ਜਹਾਂਗੀਰ ਦੀ ਦਸਤਾਰ ਦਾ ਕੱਪੜਾ ਮਾੜਾ ਹੋਵੇਗਾ, ਉਹਦੇ ਤੇ ਕਲਗੀ ਨਹੀਂ ਲੱਗੀ ਹੋਵੇਗੀ, ਉਹਦੇ ਉੱਪਰ ਜ਼ਿਗਾ ਨਹੀਂ ਹੋਵੇਗਾ, ਮਾਲਾ ਨਹੀਂ ਹੋਣਗੀਆਂ, ਸੋਨਾ ਨਹੀਂ ਹੋਏਗਾ, ਐਮਬਰਾਇਡਰੀ ਨਹੀਂ ਹੋਈ ਹੋਵੇਗੀ। ਗੱਲ ਇਹ ਨਹੀਂ ਕੀਤੀ ਗਈ। ਗੱਲ ਇਹ ਕੀਤੀ ਗਈ ਕਿ ਦਸਤਾਰ ਉਹ ਉੱਚੀ ਹੈ ਜਿਹਦੇ ਪਿੱਛੇ ਕਿਰਦਾਰ ਉੱਚਾ ਹੈ। ਤਖਤ ਉਸ ਨੁਮਾਇੰਦਗੀ ਦੇ ਵਿੱਚ ਦੁਨੀਆ ਦੇ ਕਿਸੇ ਜ਼ਾਲਮ ਤਖਤ ਨੂੰ ਵੰਗਾਰ ਸਕਦਾ ਹੈ ਜਦੋਂ ਤਖਤ ਦੀ ਨੁਮਾਇੰਦਗੀ ਕਰਨ ਵਾਲੇ ਜਥੇਦਾਰ ਦਾ ਕਿਰਦਾਰ ਉੱਚਾ ਹੈ, ਉਹਦੀ ਦਸਤਾਰ ਦੇ ਪਿੱਛੇ ਕਿਰਦਾਰ ਉੱਚਾ ਖੜਾ ਹੈ। ਜਦੋਂ ਢਾਡੀਆਂ ਨੇ ਇਹ ਗੱਲ ਕਹੀ, ਉਹਦੇ ਪਿੱਛੇ ਕਾਰਨ ਕੀ ਸੀ? ਉਹਦੇ ਪਿੱਛੇ ਵੀ ਕੋਈ ਪਿਛੋਕੜ ਹੋਵੇਗਾ, ਕੋਈ ਇਤਿਹਾਸਕ ਕਾਰਨ ਹੋਵੇਗਾ। ਮੈਂ ਤੁਹਾਨੂੰ ਥੋੜਾ ਪਿੱਛੇ ਲੈ ਕੇ ਜਾਂਦਾ।
ਈਰਾਨ ਦੇ ਵਿੱਚ ਲੋਕਾਂ ਦੇ ਚ ਆਪਸੀ ਗ੍ਰਹਿ ਯੁੱਧ ਚੱਲ ਰਿਹਾ ਸੀ। ਉਹਦੇ ਛੋਟੇ ਛੋਟੇ ਇਹ ਮੁਸਲਮਾਨਾਂ ਦੇ, ਮੁਗਲਾਂ ਦੇ ਸੂਬੇ ਸੀ। ਕਿਤੇ ਤੁਰਕੀ ਦੇ ਲੋਕ ਕਬਜ਼ਾ ਕਰ ਲੈਂਦੇ ਸੀ, ਕਿਤੇ ਮੁਗਲ, ਕਿਤੇ ਪਠਾਨ। ਇਹ ਆਪਸੀ ਲੜਾਈਆਂ ਬਹੁਤ ਸੀ। ਇਹਨਾਂ ਆਪਸੀ ਲੜਾਈਆਂ ਤੋਂ ਤੰਗ ਹੋ ਕੇ ਇੱਕ ਤੁਸੀਂ ਪੜ੍ਹਿਆ ਲਿਖਿਆ ਵਿਅਕਤੀ ਵੀ ਕਹਿ ਸਕਦੇ ਹੋ ਤੇ ਬਹਾਦਰ ਵੀ ਕਹਿ ਸਕਦੇ ਹੋ, ਨਾਮ ਸੀ ਮਿਰਜ਼ਾ ਗਿਆਸ ਬੇਗ। ਉਹ ਲਾਹੌਰ ਆ ਗਿਆ। ਲਾਹੌਰ ਕੁਛ ਚਿਰ ਠਹਿਰਿਆ, ਉਸ ਤੋਂ ਬਾਅਦ ਉਹ ਦਿੱਲੀ ਨੂੰ ਗਿਆ। ਉਹਦੇ ਦੋ ਬੱਚੇ ਸੀ, ਇੱਕ ਬੱਚੀ ਦਾ ਨਾਮ ਮਿਹਰਨਿਸਾ ਤੇ ਉਹਦੇ ਬੇਟੇ ਦਾ ਨਾਮ ਆਸਿਫ ਖਾਨ। ਜਦੋਂ ਮਿਹਰਨਿਸਾ ਬੇਟੀ ਜਿਹੜੀ ਜਵਾਨ ਹੋਈ ਤੇ ਉਹਦਾ ਵਿਆਹ ਕਰ ਦਿੱਤਾ ਸ਼ੇਰ ਅਫਗਨ ਖਾਨ ਦੇ ਨਾਲ। ਤੇ ਸ਼ੇਰ ਅਫਗਨ ਖਾਨ ਜਿਹੜਾ ਹੈ ਉਹ ਜਹਾਂਗੀਰ ਦਾ ਦਰਬਾਰੀ ਸੀ। ਹੁਣ ਜਹਾਂਗੀਰ ਦੇ ਦਰਬਾਰੀ ਦੇ ਘਰ ਹੈ ਮਿਰਜ਼ਾ ਗਿਆਸ ਬੇਗ ਦੀ ਬੇਟੀ। ਜਦੋਂ ਨਿਕਾਹ ਹੋਇਆ ਨਾ ਤੇ ਉਹਨੇ ਜਹਾਂਗੀਰ ਨੂੰ ਆਪਣੇ ਘਰ ਦਾਵਤ ਦਿੱਤੀ, ਇਨਵਾਈਟ ਕੀਤਾ ਕਿ ਤੂੰ ਮੇਰੇ ਘਰ ਆ, ਮੈਂ ਤੈਨੂੰ ਦਾਵਤ ਦੇਣਾ ਚਾਹੁੰਦਾ, ਮੈਂ ਪਾਰਟੀ ਦੇਣਾ ਚਾਹੁੰਦਾ, ਮੇਰਾ ਵਿਆਹ ਹੋਇਆ। ਜਹਾਂਗੀਰ ਗਿਆ। ਜਦੋਂ ਉਹਨੇ ਉੱਥੇ ਆਪਣੇ ਇਸ ਜਰਨੈਲ ਸ਼ੇਰ ਅਫਗਨ ਖਾਨ ਦੀ ਘਰਵਾਲੀ ਮਿਹਰਨਿਸਾ ਨੂੰ ਵੇਖਿਆ ਨਾ, ਤੇ ਮਨ 'ਚ ਪਤਾ ਕੀ ਸੋਚਦਾ, ਇੰਨੀ ਸੁੰਦਰ ਔਰਤ ਤਾਂ ਮੇਰੇ ਮਹਿਲ 'ਚ ਹੋਣੀ ਚਾਹੀਦੀ ਹੈ। ਇੰਨੀ ਸੁੰਦਰ ਔਰਤ, ਦੁਨੀਆ ਦੀ ਖੂਬਸੂਰਤ ਔਰਤ ਇਹਦੇ ਘਰ ਦੇ ਵਿੱਚ, ਇਹ ਤਾਂ ਮੇਰੇ ਘਰ ਹੋਣੀ ਚਾਹੀਦੀ ਹੈ। ਕੁਝ ਦਿਨਾਂ ਬਾਅਦ ਸ਼ੇਰ ਅਫਗਨ ਖਾਨ ਨੂੰ ਮਰਵਾ ਦਿੱਤਾ ਤੇ ਇਸ ਲੜਕੀ ਨੂੰ ਆਪਣੇ ਘਰ ਲੈ ਆਂਦਾ। ਇਹਦਾ ਨਾਮ ਰੱਖਿਆ ਨੂਰ ਜਹਾਂ। ਹੁਣ ਇਹੀ ਨੂਰ ਜਹਾਂ ਸੋਲਾਂ ਸੌ ਇੱਕੀ ਦੇ ਵਿੱਚ ਜਦੋਂ ਛੇਵੇਂ ਪਾਤਸ਼ਾਹ ਨੂੰ ਮੱਥਾ ਟੇਕਣ ਵਾਸਤੇ ਜਾਂ ਦਰਸ਼ਨ ਕਰਨ ਵਾਸਤੇ ਆਉਂਦੀ ਹੈ ਤੇ ਪਾਤਸ਼ਾਹ ਪਤਾ ਕੀ ਕਹਿੰਦੇ ਨੇ, ਬੜਾ ਸ਼ਿੰਗਾਰ ਕਰਕੇ ਆਈ ਹੈ। ਉਹ ਇਤਿਹਾਸ ਬਹੁਤ ਲੰਬਾ, ਅੱਜ ਸਾਂਝਾ ਨਹੀਂ ਕੀਤਾ ਜਾ ਸਕਦਾ, ਕਾਹਦਾ ਸ਼ਿੰਗਾਰ ਕੀਤਾ, ਬਾਅਦ ਦੇ ਵਿੱਚੋਂ ਸੋਨਾ ਸਿੱਖਾਂ ਦੇ ਹੱਥ ਕਿਵੇਂ ਆਇਆ, ਉਹ ਵੱਖਰੀਆਂ ਗੱਲਾਂ ਨੇ। ਸਾਡੀ ਮਿਸਲਾਂ ਦੀ ਲੜਾਈ ਵੀ ਪਈ ਇਸ ਨੂਰ ਜਹਾਂ ਦੇ ਸੋਨੇ ਤੋਂ, ਉਹ ਬਹੁਤ ਲੰਬੀ ਵਾਰਤਾ ਹੈ, ਕਿਤੇ ਫੇਰ ਸਾਂਝੀ ਕਰਾਂਗੇ। ਪਰ ਇੰਨਾ ਦੱਸਾਂ ਕਿ ਇੰਨਾ ਜ਼ਿਆਦਾ ਸ਼ਿੰਗਾਰ ਕੀਤਾ ਹੋਇਆ ਸੀ, ਇਹਦਾ ਲਹਿੰਗਾ ਇੰਨਾ ਭਾਰਾ ਸੀ ਕਿ ਬਾਈ ਇਹਦੀਆਂ ਨੌਕਰਾਣੀਆਂ ਨੇ ਲਹਿੰਗਾ ਚੁੱਕਿਆ ਹੋਇਆ ਸੀ, ਬਾਈ। ਫਾਰਸੀ ਸਰੋਤਾਂ ਨੂੰ ਪੜ੍ਹ ਕੇ ਵੇਖੋ। ਤੇ ਪਾਤਸ਼ਾਹ ਨੇ ਪਤਾ ਕੀ ਕਿਹਾ ਸੀ, ਕਿਰਦਾਰ ਕੀ ਹੁੰਦਾ, ਐਸਾ ਸਾਜ ਸ਼ਿੰਗਾਰ ਕਰ ਪੁੱਤਰੀ ਪਾਏ ਖੁਦਾਏ। ਬੇਟਾ, ਜਿੰਨੇ ਕੀਮਤੀ ਗਹਿਣਿਆਂ ਦਾ ਸ਼ਿੰਗਾਰ ਤਨ ਤੇ ਕੀਤਾ ਹੈ ਨਾ, ਜੇਕਰ ਖੁਦਾ ਦੇ ਨਾਮ ਦਾ ਸ਼ਿੰਗਾਰ ਮਨ ਤੇ ਕੀਤਾ ਹੁੰਦਾ, ਅੱਜ ਰੱਬ ਨੂੰ ਪਾ ਲੈਣਾ ਸੀ। ਇਹਨੂੰ ਕਿਹਾ ਜਾਂਦਾ ਕਿਰਦਾਰ। ਇਹ ਸੀ ਜਿਹੜਾ ਤਖਤ ਦੇ ਉੱਪਰ, ਜਿਹੜਾ ਤਖਤ ਦੀ ਨੁਮਾਇੰਦਗੀ ਕਰੇ, ਉਹਦਾ ਕਿਰਦਾਰ ਕਿੰਨਾ ਉੱਚਾ ਹੋਣਾ ਚਾਹੀਦਾ। ਜਦੋਂ ਕਿਰਦਾਰ ਉੱਚਾ ਹੁੰਦਾ ਹੈ, ਫਿਰ ਸੰਗਤ ਵੀ ਤੁਹਾਡੇ ਤੇ ਵਿਸ਼ਵਾਸ ਕਰਦੀ ਹੈ, ਔਰ ਉਹਦਾ ਜਿਹੜਾ ਵਿਸ਼ਵਾਸ ਹੈ ਉਹ ਕੇਵਲ ਗੁਰੂ ਜਾਂ ਜਰਨੈਲ ਦੀ ਮੀਰੀ ਤੱਕ ਸੀਮਿਤ ਨਹੀਂ ਹੁੰਦਾ, ਉਹ ਜਰਨੈਲ ਦੀ ਮੀਰੀ ਤੇ ਪੀਰੀ ਦੇ ਸੰਕਲਪ ਨਾਲ ਜੁੜਿਆ ਹੁੰਦਾ ਹੈ। ਜਦੋਂ ਵੀ ਕਿਸੇ ਕੌਮ ਦਾ ਰਾਜਨੀਤਿਕ ਆਗੂ ਜਾਂ ਜਰਨੈਲ, ਖਾਸ ਕਰਕੇ ਸਿੱਖਾਂ ਦੇ ਵਿੱਚ, ਜਿਸ ਕੌਮ ਦਾ ਸਿਧਾਂਤ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਮੀਰੀ ਤੇ ਪੀਰੀ ਦੇ ਨਾਲ ਜੁੜਿਆ ਹੁੰਦਾ ਹੈ, ਤੁਸੀਂ ਵੇਖ ਲਿਓ ਸਿੱਖਾਂ ਦੀ ਜਿਹੜੀ ਵੀ ਨੁਮਾਇੰਦਾ ਰਾਜਨੀਤਿਕ ਧਿਰ ਇਸ ਸਿਧਾਂਤ ਦੀ ਅਣਦੇਖੀ ਕਰੇਗੀ, ਪੰਜਾਬ ਦੇ ਲੋਕਾਂ 'ਚ ਖਤਮ ਹੁੰਦੀ ਜਾਵੇਗੀ।
ਔਰ ਇਹ ਪ੍ਰਤੱਖ ਸੱਚ ਹੈ। ਤੁਸੀਂ ਰਾਜਨੀਤਿਕ ਧਿਰਾਂ ਨੂੰ ਕਿਸ ਪੱਧਰ ਤੋਂ ਕਿਸ ਪੱਧਰ ਤੇ ਆਉਂਦੇ ਵੇਖਿਆ, ਉਹਦੇ ਕਾਰਨ ਨੇ ਕੁਛ। ਅਸੀਂ ਮੀਰੀ ਤੇ ਪੀਰੀ ਦੇ ਸੰਕਲਪ ਨੂੰ ਛੱਡ ਦਿੱਤਾ। ਪਰ ਜਦੋਂ ਮੀਰੀ ਤੇ ਪੀਰੀ ਦਾ ਸੰਕਲਪ ਸਾਡੇ ਕੋਲ ਹੈ, ਵਿਸ਼ਵਾਸ ਕਿਵੇਂ ਦਾ ਹੁੰਦਾ? ਅੱਜ ਆਗੂ ਬਾਹਰ ਨਿਕਲਣ ਤੋਂ ਡਰਦਾ ਹੈ। ਅੱਜ ਦਾ ਆਗੂ ਕੋਈ ਵੀ, ਮੈਂ ਕਿਸੇ ਰਾਜਨੀਤਿਕ ਇੱਕ ਧਿਰ ਦੀ ਗੱਲ ਨਹੀਂ ਕਰ ਰਿਹਾ, ਆਪਣੇ ਆਪ ਨੂੰ ਲੋਕਾਂ ਦੇ ਨੁਮਾਇੰਦੇ ਅਖਵਾਉਣ ਵਾਲੇ ਆਗੂ ਜੇ ਲੋਕਾਂ ਦੇ ਵੱਲੋਂ ਚੁਣੇ ਗਏ ਨੇ, ਪਰ ਲੋਕਾਂ ਦੇ ਵਿੱਚ ਬਿਨਾਂ ਸੁਰੱਖਿਆ ਤੋਂ ਨਹੀਂ ਜਾ ਸਕਦੇ, ਨਹੀਂ ਜਾ ਸਕਦੇ। ਕਾਰਨ ਕਦੀ ਸਮਝਣ ਦਾ ਯਤਨ ਕੀਤਾ? ਕਾਰਨ ਇਹੀ ਹੈ ਕਿ ਇਸ ਸੰਕਲਪ ਨੂੰ ਖਤਮ ਕਰ ਦਿੱਤਾ। ਜੇ ਸੱਚਮੁੱਚ ਹੀ ਤੁਸੀਂ ਧਾਰਮਿਕ ਤੌਰ ਤੇ ਆਪਣੇ ਅਕੀਦੇ ਦੇ ਵਿੱਚ ਪਰਪੱਕ ਹੋ ਕੇ, ਮੈਂ ਕਹਿੰਦਾ ਕਿਸੇ ਵੀ ਧਰਮ ਦੇ ਵਿੱਚ ਹੋ, ਤੁਸੀਂ ਹਿੰਦੂ ਹੋਵੋ, ਤੁਸੀਂ ਮੁਸਲਮਾਨ ਹੋਵੋ, ਈਸਾਈ ਹੋਵੋ, ਸਿੱਖ ਹੋਵੋ, ਕਿਸੇ ਵੀ ਧਰਮ ਦੇ ਵਿੱਚ ਹੋਵੋ, ਈਵਨ ਈਸਾਈ ਮਤ ਦੇ ਵਿੱਚ ਵੀ ਇੱਕ ਟੂ ਸਵਰਡ ਥਿਊਰੀ ਚੱਲਦੀ ਹੈ ਕਿ ਧਰਮ ਤੇ ਰਾਜਨੀਤੀ, ਉਹਦੇ ਵਿੱਚ ਵੀ ਇਹ ਗੱਲ ਆਉਂਦੀ ਹੈ ਕਿ ਜੇ ਰਾਜ ਪ੍ਰਬੰਧ ਚਲਾਉਣਾ, ਈਵਨ ਤੁਸੀਂ ਅਮਰੀਕਾ ਦੇ ਵਿੱਚ ਜਾਓ, ਉਹਨਾਂ ਦੇ ਹਰ ਡਾਲਰ ਦੇ ਉੱਪਰ ਲਿਖਿਆ ਇਨ ਗੋਡ ਵੀ ਟਰਸਟ, ਅਸੀਂ ਰੱਬ 'ਚ ਵਿਸ਼ਵਾਸ ਕਰਦੇ ਹਾਂ। ਇੱਕ ਚੰਗੇ ਨੈਤਿਕਤਾ ਭਰਪੂਰ ਰਾਜ ਨੂੰ ਚਲਾਉਣ ਦੇ ਵਾਸਤੇ ਮੀਰੀ ਤੇ ਪੀਰੀ ਦਾ ਸੰਕਲਪ ਦੁਨੀਆ ਦੀ ਹਰ ਰਾਜਨੀਤਿਕ ਸੱਤਾ ਦੇ ਵਾਸਤੇ ਲੋੜ ਹੈ। ਤੇ ਜਦੋਂ ਇਹ ਸੰਕਲਪ ਪੂਰਨ ਹੁੰਦਾ ਹੈ, ਲੋਕਾਂ 'ਚ ਅਣਖ ਵੀ ਹੁੰਦੀ, ਸਵੈਮਾਨ ਵੀ ਹੁੰਦਾ, ਵਿਸ਼ਵਾਸ ਵੀ ਹੁੰਦਾ, ਲੋਕ ਆਪਣੇ ਆਗੂ ਤੇ ਇਸ਼ਾਰੇ ਤੇ ਮਰਨ ਤੁਰ ਪੈਂਦੇ। ਪਰ ਜਦੋਂ ਆਗੂ ਕਿਰਦਾਰ ਵਾਲਾ ਹੁੰਦਾ, ਜਦੋਂ ਆਗੂ ਦਾ ਕਿਰਦਾਰ ਨੀਵਾਂ ਹੋ ਜਾਂਦਾ ਹੈ, ਫਿਰ ਲੋਕ ਨਹੀਂ ਆਉਂਦੇ ਮੋਰਚਿਆਂ ਦੇ ਵਿੱਚ। ਲੋਕ ਉਦੋਂ ਆਉਂਦੇ ਨੇ ਜਦੋਂ ਪਹਿਲੀ ਗੱਲ ਮੀਰੀ ਔਰ ਪੀਰੀ ਦਾ ਸੰਕਲਪ ਕਿਤੇ ਇੱਕ ਪ੍ਰਕਾਸ਼ਮਾਨ ਹੋਇਆ ਦਿਸੇ, ਦੂਜੀ ਗੱਲ ਉਹ ਸਮਝਣ ਕਿ ਆਗੂ ਸਾਡੀ ਨੁਮਾਇੰਦਗੀ ਠੀਕ ਕਰਨਗੇ। ਜਦੋਂ ਆਗੂ ਨੁਮਾਇੰਦਗੀ ਨਹੀਂ ਕਰਦੇ, ਫਿਰ ਸਾਰੀ ਗੱਲ ਖਤਮ ਹੋ ਜਾਂਦੀ ਹੈ। ਪਰ।